ਵਾਜਪਾ ਆਗੂਆਂ ਅਤੇ ਵਰਕਰਾਂ ਵੱਲੋਂ ਪਿੱਖੀਵਿੰਡ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਕੇ ਬੀਜੇਪੀ ਵੱਲੋਂ ਗੁਰਮਖ ਸਿੰਘ ਖੁੱਲਾ ਨੂੰ ਐਮਪੀ ਦੀ ਟਿਕਟ ਖਡੂਰ ਸਾਹਿਬ ਤੋਂ ਦੇਣ ਦੀ ਰੱਖੀ ਮੰਗ ਅੱਜ ਦੀ ਜੋ ਅਹੀਂ ਅਜ ਅਨੁਸਾਰਾ ਸੱਦ ਗਿਆ ਆਪਣੇ ਘਰ ਦੇਖੇ ਪ੍ਰੈਸ ਕਾਫੀ ਜਿਹੜੀ ਭਾਤੀ ਜਨਤਾ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ ਆ ਇਹ ਜਿਹੜੇ 30 ਸਾਲ ਤੋਂ ਤਕਰੀਬਨ ਪਾਰਟੀ ਦੀ ਸੇਵਾ ਕਰਦੇ ਆ ਰਹੇ ਆ ਜਿਸ ਤਰ੍ਹਾਂ ਬਤੌਰ ਮੈਂ ਜ਼ਿਲ੍ਹਾ ਪ੍ਰਬੰਧਨੀ ਦੀ ਜ਼ਿੰਮੇਵਾਰੀ ਵੀ ਨਿਭਾਈ ਜਿਹੜਾ ਮਹਾ ਮੰਤਰੀ ਵੀ ਮੈਂ ਦੋ ਵਾਰ ਰਿਹਾ ਜਿਹੜਾ ਜਵਾਬ ਮੋਰਚਾ ਦਾ ਮੈਂ ਦਖਲ ਰਿਆ ਪਰ ਅੱਜ ਸਾਨੂੰ ਲੋੜ ਆ ਇੱਕ ਚੰਗਾ ਕੈਂਡੀਡੇਟ ਜਿਹੜੇ ਮੋਦੀ ਸਾਹਿਬ ਦੀ ਸੋਚ ਤੇ ਪਹਿਰਾ ਦੇ ਸਕੇ ਉਸ ਨੂੰ ਅੱਗੇ ਲਿਆਉਂਦੀ ਉਹਦਾ ਸਭ ਤੋਂ ਵਧੀਆ ਚਿਹਰਾ ਜੇ ਸਾਡੇ ਹਲਕੇ ਦੇ ਵਿੱਚ ਆਦੇ ਸਰਦਾਰ ਗੁਰਮੁਖ ਸਿੰਘ ਕੁਲਾ ਬਲੇਰ ਜਿਹੜੇ ਕੇ ਬਤੌਰ ਸਿਆਸੀ ਸਲਾਹਕਾਰ ਸਰਦਾਰ ਦੇਸ਼ਪਤਾ ਸਿੰਘ ਕਹੇ ਰਹੋ ਜਿਹੜੇ ਸਾਡੇ ਸਾਫ ਦਾ ਕੈਬਨਟ ਮੰਤਰੀ ਪੰਜਾਬ ਦੇ ਉਹਨਾਂ ਦੇ ਨਾਲ ਉਹਨੇ ਕੰਮ ਕੀਤਾ ਔਰ ਸਾਡੇ ਜਿੰਨੇ ਵੀ ਵਿਧਾਨ ਲੋਕ ਸਭਾ ਹਲਕੇ ਦੇ ਖਡੂਰ ਸਾਹਿਬ ਦੇ ਵਿੱਚ ਹਲਕੇ ਤੇ ਨੇ ਨੌ ਹਲਕੇ ਆ ਔਰ ਨੌ ਹਲਕਿਆਂ ਦੇ ਵਿੱਚ ਵੀ ਉਹ ਆਪਣੀ ਚੰਗੀ ਪਾਇਰ ਤੇ ਚੱਲਦਾ ਦਬਦਬਾ ਤੇ ਚੰਗੀ ਜਾਣ ਪਛਾਣ ਹੈ ਅਫਸਰਾਂ ਦੇ ਵਿੱਚ ਉਹ ਕੰਮ ਕਰਵਾਉਣਾ ਵੀ ਜਾਂਦੇ ਆ ਤੇ ਕਰਨਾ ਵੀ ਜਾਂਦੇ ਤੇ ਵਰਕਪੀ ਦੀ ਬਾਫੜਨੀ ਵੀ ਜਾਂਦੇ ਆ ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਸਾਰੇ ਸੱਜੇ ਇਸ ਕਰਕੇ ਕਰ ਰਹੇ ਆ ਕਿ ਸਾਰੇ ਆਪਣੇ ਹਲਕੀ ਦੀ ਆਵਾਜ਼ ਆ ਸਾਡੀ ਮੀਡੀਆ ਜਰਾ ਹੀ ਉੱਥੇ ਪਹੁੰਚ ਸਕੇ ਤੇ ਉਹਦੇ ਕਰਕੇ ਅੱਜ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ ਵੀ ਸਾਡੀ ਮੀਡੀਆ ਰਾਹੀਂ ਜਿਹੜੀ ਆਵਾਜ਼ ਆ ਆਮ ਜਨ ਜਨਤਾ ਤੱਕ ਪਹੁੰਚੇ ਕਿ ਸਾਡੀ ਹਾਈ ਕਮਾਂਡ ਨੂੰ ਵੀ ਪਤਾ ਲੱਗੇ ਵੀ ਇਸ ਹਲਕੇ ਦੇ ਵਿੱਚ ਕੰਮ ਕਰਨ ਵਾਲਾ ਬੰਦਾ ਕਿਹੜਾ ਆ ਉਹ ਹੈ ਜੀ ਸਦਾਤ ਬਲੇਰ ਸਾਹਿਬ ਤੇ ਉਹਨਾਂ ਨੂੰ ਇਹ ਟਿਕਟ ਜਿਹੜੀ ਮੰਗਿਆ ਉਹ ਇਹ ਤੁਹਾਡੇ ਮਾਧਿਅਮ ਰਾਹੀਂ ਆਪਣੀ ਪਾਰਟੀ ਹਾਈ ਕਮਾਂਡ ਨੂੰ ਦਿੱਲੀ ਤੱਕ ਗੱਲ ਪਹੁੰਚਾ ਰਹੇ ਆ ਪ੍ਰਵੇਸ਼ ਪ੍ਰਧਾਨ ਯਾਕਰ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਸਾਡਾ ਅਰਬਗੁਰਮ ਸਿੰਘ ਬਲੇਰ ਜੀ ਨੂੰ ਇਹ ਜਿਹੜੀ ਟਿਕਟ ਆ ਨਾਲ ਨਵਾਜਿਆ ਜਾਵੇ। ਕੋਈ ਹੋਰਾਂ ਦੇ ਨਾਲ ਮਿਲ ਕੇ ਵੀ ਉਹਨਾਂ ਦੇ ਨਾਲੇ ਗੱਲਬਾਤ ਕੀਤੀ ਹੈ। ਬਿਲਕੁਲ ਜੀ ਬਿਲਕੁਲ ਅਸੀਂ ਮਿਲ ਕੇ ਆ ਪਿਛਲੇ ਹਫ਼ਤੇ ਸੱਸਾ ਸਾਹਿਬ ਨੂੰ ਮਿਲੇ ਆ ਅਬ ਲੱਡਾ ਸਾਹਿਬ ਨੂੰ ਮਿਲੇ ਆ ਉਹਨਾਂ ਨੂੰ ਗੱਲਬਾਤ ਰੱਖੀ ਉਹਦੇ ਅੱਗੇ ਯਾਕ ਮਤਲਬ ਪਾਰਟੀ ਹੈ ਕਿ ਮਾਰਦੇ ਪੂਰੀ ਨੌਜ ਰੋ ਦੇ ਵਿੱਚ ਗੱਲ ਹੈਗੀ ਆ ਇਹਨਾਂ ਨੇ ਆਪਣਾ ਜਿਹੜਾ ਜੀਨ ਆ ਉਹ ਵੀ ਇਹਨਾਂ ਨੇ ਅਸੀਂ ਦਿੱਤਾ ਵਾ ਔਰ ਉਹ ਜਿਹੜੇ ਜਾਖੜ ਸਾਹਿਬ ਉਹਨਾਂ ਨੂੰ ਇਹਨਾਂ ਬਾਰੇ ਪਤਾ ਵਾ ਤੇ ਕੈਰੋ ਸਾਹਿਬ ਦਾ ਕੰਮ ਕਰਦੇ ਹਰ ਤਰ੍ਹਾਂ ਦੀ ਉਹਨੂੰ ਜਾਣ ਪਛਾਣ ਉੱਥੇ ਹੈਗੀ ਆ ਜੀ ਤੇ ਚੰਗਾ ਬੰਦਾ ਜਿਹੜਾ ਹੋ ਗਿਆ ਉਹਨਾਂ ਚਾਹੀਦਾ ਕਿ ਪਾਰਟੀ ਨੂੰ ਲੋੜ ਆ ਇਹੋ ਜਿਹੇ ਮਿਹਨਤੀ ਵਰਕਰ ਨੂੰ ਅੱਗੇ ਲਿਆਉਂਦੀ ਤਾਂ ਜੋ ਲੋਕ ਗਰੀਬ ਗੁਰਬਿਆਂ ਦੀ ਜਿਹੜੀ ਹੈ ਮਦਦ ਕਰ ਸਕਣ ਉਹਨਾਂ ਦੇ ਕੰਮ ਕਰਵਾ ਸਕਣ ਨਾਲ ਜਾ ਕੇ ਜੋਰ ਤੋਰ ਕਰਦੇ ਤੋਂ ਵੱਧ ਨਹੀਂ ਪਏ ਆ ਪਰ ਜਦੋਂ ਪਾਰਟੀ ਵੱਲੋਂ ਮਾਨ ਸਨਮਾਨ ਦੇ ਕੇ ਪਾਰਟੀ ਨੂੰ ਲਵਾਜਿਆ ਜਾਵੇ ਬੰਦੇ ਨੂੰ ਉਹ ਜਦੋਂ ਉਹ ਜਿਹੜੀ ਬੰਦ ਕੀਤੀ ਹੁੰਦੀ ਉਹ ਮੈਂ ਤਾਂ ਖੁਸ਼ ਹਕੀ ਹੋਰ ਵੀ ਜ਼ਿਆਦਾ ਕੰਮ ਕਰਦਾ ਕਿ ਨਾਲ ਸਮਾਂ ਰਹੀ ਮੇਰਾ ਨਾਮ ਜੀ ਨਿਰਿੰਦਰ ਗਰਮਤਾਵਾਂ ਨਾ ਤੇ ਮੈਂ ਭਾਜਪੀ ਦੇ ਵਿੱਚ ਐ ਨਾ ਮੁੱਦੇ ਦੇ ਜਿਹੜਾ ਮੈਂ ਕੰਮ ਕਰ ਰਿਹਾ ਤੇ ਇਹ ਕਿਸ ਦੇ ਸੰਬੰਧੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੈਂਸ ਹਾਂ ਜੀ ਪ੍ਰੈਸ ਕਾਨਫਰੈਂਸ ਹੋ ਰਹੀ ਹੈ ਜੀ ਗੁਰੂ ਸਿੰਘ ਕੁਲਾ ਬਲੇਰ ਜਿਹੜੇ ਹਰਮਨ ਪਿਆਰੇ ਜਿਹੜੇ ਗਰੀਬਾਂ ਦੇ ਵੀ ਆ ਤੇ ਲੋਕਾਂ ਇਹ ਜੋ ਵਿਚਰੇ ਨੇ ਬਾਂਦਰ ਪੱਟੀ ਤੇ ਅੱਜਕੱਲ੍ਹ ਜਿੰਨੇ ਵੀ ਐਮਪੀ ਆਏ ਨੇ ਉਹਨਾਂ ਨੇ ਸਹਾ ਨਹੀਂ ਲਈ ਤੇ ਮੇਰਾ ਖਿਆਲ ਜੇ ਹਾਈ ਕਮਾਂਡ ਜੇ ਟਿਕਟਾਂ ਨੂੰ ਦਿੰਦੀ ਆ ਤੇ ਕੁਝ ਨਾ ਕੁਝ ਇਲਾਕੇ ਦਾ ਜਿਹੜਾ ਬਣ ਸਕੇਗਾ ਕੀ ਤੁਹਾਨੂੰ ਪ੍ਰੈਸ ਕਾਨਫਰੰਸ ਤੁਹਾਨੂੰ ਕਰਨੀ ਪੈ ਰਹੀ ਆ ਕਿ ਤੁਹਾਨੂੰ ਵਿਸ਼ਵਾਸ ਨਹੀਂ ਆ ਕਿ ਪਾਰਟੀ ਜਿਹੜੀ ਆ ਉਹ ਟਿਕਟਾਂ ਵਧੀਆ ਤਰੀਕੇ ਨਾਲ ਸਰਵੇ ਕਰਕੇ ਦਵੇਗੀ ਕਿ ਜਿਹੜੇ ਪੁਰਾਣੇ ਵਰਕਰ ਅਗੇ ਦੇ ਵੇਖੋ ਜੀ ਜਿੰਨੇ ਵੀ ਅੱਜ ਕੱਲ ਐਮਪੀ ਆਏ ਨੇ ਮੇਰਾ ਖਿਆਲ 70 ਤੋਂ 72 ਸਾਲ ਹੋ ਗਏ ਨੇ ਜਿੰਨੇ ਵੀ ਐਮਪੀ ਆਏ ਆ ਤਿਕਰ ਬਾੜ ਦੇ ਪੱਟੀ ਦੇ ਕਿਸੇ ਨੇ ਹਸਾਰ ਨਹੀਂ ਲਈ ਅਗਰ ਜੇ ਅਹੀਂ ਬਾੜ ਦੇ ਪੱਟੀ ਦੇ ਉੱਤੇ ਬਾੜ ਦੇ ਲੋਕਾਂ ਨੇ ਵਿਜੜਿਆ ਜਿਹੜਾ ਆਪਾਂ ਨਮਾਇੰਦਾ ਖੜਾ ਲਾਂਗੇ ਮੇਰਾ ਖਿਆਲ ਉਹ ਜਿਆਦਾ ਸਾਲ ਦੇ ਹੀ ਲੱਗੇਗਾ ਕੋਈ ਅੱਜ ਭਾਪੀ ਚਲਦਾ ਪਾਰਟੀ ਵੀ ਕਈ ਜਿਹੜੇ ਨਮਾਇੰਦੇ ਇਕੱਠੇ ਹੋਏ ਜੇ ਤੁਹਾਨੂੰ ਵਿਸ਼ਵਾਸ ਆਗੇ ਜਿਨ੍ਹਾਂ ਲਈ ਤੁਸੀਂ ਟਿਕਟ ਮੰਗ ਰਹਾ ਜੇ ਜੇ ਉਹ ਕੱਲ ਨੂੰ ਐਪੀ ਬੰਦੇ ਆ ਤੇ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨੇ ਹਲਕੇ ਦੀਆਂ ਉਹ ਛੁੱਪਣਗੇ ਮੈਂ ਤੁਹਾਨੂੰ ਇੱਕੋ ਗੱਲ ਦੱਸਿਆ ਵੀ ਅੱਜ ਤੱਕ ਜਿੰਨੇ ਵੀ ਐਮਪੀ ਆਏ ਆ ਬਾੜ ਦੇ ਇਲਾਕੇ ਦੇ ਵਿੱਚ ਕਿਸੇ ਨੇ ਮਦਦ ਨਹੀਂ ਚੁੱਕਿਆ ਸਾਰ ਉਸੇ ਨੂੰ ਪਤਾ ਹੈ ਜਿਹੜਾ ਇਲਾਕੇ ਵਿੱਚ ਰਹ ਰਿਹਾ ਹੈ ਬੱਚਾ ਬੱਚਾ ਇਹਨਾਂ ਨੂੰ ਜਾਂਦਾ ਆ ਕਿਉਂ ਨਹੀਂ ਇਹਵਾਜੂ ਕਰਨਗੇ ਇਹਨਾਂ ਨੂੰ ਪਤਾ ਆ ਬਾੜੇ ਦੀ ਪੱਟੀ ਦੇ ਹਲਾਤਾਂ ਦਾ ਇਹਨਾਂ ਨੂੰ ਪਤਾ ਆ ਗਰੀਬੀ ਦਾ ਇਹਨਾਂ ਨੂੰ ਪਤਾ ਆ ਐਜੂਕੇਸ਼ਨ ਪਾ ਕੇ ਬੱਚੇ ਤੇ ਬੇਰੁਜ਼ਗਾਰ ਤਰੇ ਫਿਰਦੇ ਆ ਇਹ ਕਿਦੇ ਅੰਦਰਸੀਆਂ ਨੇ ਹੋਣਗੇ ਜਾਂ ਕੋਈ ਇਹੋ ਜੇ ਸਰਕਾਰੀ ਕੰਮ ਕਰਨਗੇ ਜਿਹੜੇ ਬੱਚੇ ਆਪਣੇ ਰੋਜ਼ਗਾਰ ਤੇ ਲੱਗ ਸਕਣ ਸਰ ਇਹ ਨਹੀਂ ਲੱਗਦਾ ਇੱਕ ਧੜਾ ਦੂਜੇ ਧੜੇ ਦਾ ਵਿਰੋਧ ਕਰਦਾ ਪਿਆ ਵੇਖੋ ਇਹ ਹਰ ਗਾਟੀ ਵਿੱਚ ਹੁੰਦਾ ਆ ਵਿਰੋਧ ਜੇਕਰ ਜੇ ਕੋਈ ਕੰਮ ਕਰਦਾ ਹੈ ਉਹਦੀ ਮਰਜ਼ੀ ਤਾਂ ਹੋਣੀ ਆ ਜੇ ਆਪਾਂ ਚੰਗੇ ਕੰਮ ਕਰਾਂਗੇ ਚੰਗੇ ਕੰਮਾਂ ਦੇ ਵਿਰੁੱਧ ਤਾਂ ਹੋਣੀ ਹੀ ਹੋਣੀ ਆ ਮੰਨ ਲੇ ਕਿ ਚਲੋ ਧਰਨ ਸਾਹਿਬ ਜੀ ਪਹਿਲੇ ਧਰੇ ਨੂੰ ਟਿਕ ਮਿਲ ਜਾਂਦੀ ਏ ਤਾਂ ਤੁਸੀਂ ਉਹਨਾਂ ਦੀ ਫਿਰ ਸਪੋਰਟ ਕਰੋਗੇ ਬਈ ਪਾਰਟੀ ਜੋ ਫੈਸਲਾ ਲਈ ਐਂ ਤਾਂ ਪਾਰਟੀ ਨਾਲ ਲਿਆ ਅਸੀਂ ਵੈ ਚਾਹੁੰਦੇ ਆ ਵੀ ਕੋਈ ਇਹੋ ਜਿਹਾ ਚਿਹਰਾ ਅੱਗੇ ਆਵੇ ਜਿਹੜਾ ਬਾਡ ਦੇ ਇਲਾਕੇ ਦੇ ਵਿੱਚ ਗਰੀਬਾਂ ਦਾ ਜਾਂ ਐਜੂਕੇਸ਼ਨ ਦਾ ਜਾਂ ਬੱਚਿਆਂ ਦਾ ਜਿਹੜਾ ਭੁੱਖ ਜਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਸ਼ੇ ਦੇ ਵਿੱਚ ਦਲ ਦਲ ਦੇ ਵਿੱਚ ਬੱਚੇ ਪਾਣ ਲੈ ਕੇ ਤਰੇ ਫਿਰਦੇ ਆ ਇਹ ਨਾਲ ਦੇਖ ਜੇ ਸੁਧਰ ਸਗੇ ਜੇ ਆਪਾਂ ਪੰਜਾਬ ਚੰਗਾ ਚਾਹੁੰਦੇ ਆ ਪੰਜਾਬ ਦੇ ਚਾਹੇ ਆਪਾਂ ਚੰਗੀ ਡਵੈਲਪਮੈਂਟ ਚਾਹੁੰਦੇ ਆ ਫਿਰ ਕੋਈ ਸਲਝਾ ਬੰਦਾ ਜਿਹੜਾ ਅੱਗੇ ਆਉਣਾ ਚਾਹੀਦਾ ਠੀਕ ਹੈ ਜਿਹੜੇ ਕਿਹੜੀ ਪਾਰਟੀ ਤੋਂ ਦੇ ਮੈਂ ਕੁਲਦੀਪ ਸਿੰਘ ਬੱਬੂ ਜ਼ਿਲ੍ਹਾ ਆਗੂ ਭਾਤੀ ਜਨਤਾ ਪਾਰਟੀ ਧਰਮਤਨ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਿਹਦੇ ਸਵਾਲ ਜੀ ਕੀਤੀ ਜਾ ਰਹੀ ਅਸੀਂ ਆਪਣੀ ਹਾਈ ਕਮਾਂਡ ਪਾਰਟੀ ਜੀ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਾਡੇ ਹੜਕਾ ਖਡੂਰ ਸਾਹਿਬ ਦੇ ਵਿੱਚ ਗੁਰਮੁਖ ਸਿੰਘ ਜੀ ਬਲੇਰ ਗੁਲਾਬ ਲੇਰ ਜੀ ਇੱਕ ਸਿਆਸੀ ਅਜਿਹੇ ਚਿਹਰੇ ਨੇ ਜਿਹੜੇ ਕਿ ਹਰ ਪਿੰਡ ਦੇ ਵਿੱਚ ਆਪਣੀ ਪੈਠ ਰੱਖਦੇ ਹੋਏ ਹਰ ਵਰਕਰ ਨੂੰ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨ ਲਈ ਪ੍ਰੇਰਿਤ ਕਰਦੇ ਹੋਏ 1.5 ਸਾਲ ਤੋਂ ਲੱਗੇ ਹੋਏ ਆ ਅਸੀਂ ਚਾਹੁੰਦੇ ਆ ਕਿ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਜਿਹੜੀ ਆ ਇਹਨਾਂ ਨੂੰ ਟਿਕਟ ਦੇ ਨਾਲ ਨਿਵਾਜਣ ਤਾਂ ਜੋ ਮੋਦੀ ਜੀ ਦੇ ਹੱਥ ਹੀ ਇਹ ਜਿਹੜੀ ਟਿਕਟ ਆ ਉਹਨਾਂ ਦੀ ਝੋਲੀ ਜਿੱਤ ਕੇ ਪਾ ਸਕਣ ਈ ਲੱਗਦਾ ਕਿ ਪ੍ਰੈਸ ਕਾਨਫਰੰਸ ਤੁਹਾਨੂੰ ਕਰਦੀ ਪੈ ਰਹੀ ਆ ਕਿ ਜਿਹੜੀ ਟਿਕਟਾਂ ਇਹਨਾਂ ਨੂੰ ਜੜੀਓ ਮਿਲਣੀ ਚਾਹੀਦੀ ਆ ਦੇਖੋ ਕੁਝ ਲੋਕ ਐਵੇਂ ਫਾਰਮਾਂ ਜੀਆਂ ਡਾ ਰਹੇ ਹੈਗੇ ਆ ਕਿ ਟਿਕਟ ਜਿਹੜੀ ਆ ਫਲਾਨੇ ਬੰਦਿਆਂ ਨੂੰ ਮਿਲਣੀ ਚਾਹੀਦੀ ਪਰ ਜਿਹੜੇ ਬੰਦੇ ਪਾਰਟੀ ਪ੍ਰਤੀ ਕੰਮ ਕਰਦੇ ਆ ਉਹਨਾਂ ਨੂੰ ਹੀ ਮਿਲਣੀ ਚਾਹੀਦੀ ਆ ਹੋਰ ਵੀ ਕੁਝ ਲੋਕ ਨੇ ਜਿਹੜੀ ਦਾਵੇਦਾਰੀਆਂ ਰੱਖਦੇ ਆ ਪਰ ਉਹਨਾਂ ਦਾ ਅਸੀਂ ਕੋਈ ਅਜੇ ਜ਼ਿਕਰ ਦੇਖਿਆ ਨਹੀਂ ਆ ਕਿ ਉਹ ਵਿਚਰ ਰਹੇ ਹੈਗੇ ਜ਼ਿਲ੍ਹੇ ਦੇ ਵਿੱਚ ਇਸ ਕਰਕੇ ਜਿਹੜੇ ਲੋਕ ਵਿਚਰ ਰਹੇ ਆ ਅਸੀਂ ਕਾਹੇ ਕਮਾਂਡ ਦੇ ਗਾੜੀ ਬੇਨਤੀ ਕਰਦੇ ਆ ਕਿ ਇਕੜ ਉਸੇ ਨੂੰ ਦਿੱਤੀ ਜਾਵੇ ਦੇਖ ਪਰ ਕੇ ਕੀਤੀ ਜਾਵੇ ਜਿਹੜਾ ਬੰਦਾ ਵਾਕਈ ਦੁਨੀਆ ਦੇ ਨਾਲ ਵਿਚਰ ਰਿਹਾ ਹੈਗਾ ਤੇਰਾ ਨਾ ਸੁਬਦੇਸਾ ਜੀ ਕੀ ਕਹਿਣਾ ਚਾਹੋਗੇ ਮੈਂ ਇਹੀ ਕਹਿਣਾ ਚਾਹਿਆ ਜੀ ਕਿ ਸਾਡੇ ਹਲਕੇ ਦੇ ਵਿੱਚ ਜੋ ਖਡੂਰ ਸਾਹਿਬ ਸਾਡਾ ਹਲਕਾ ਹੈ ਇਹਦੇ ਚ ਸਾਨੂੰ ਉਹ ਬੰਦਾ ਚਾਹੀਦਾ ਹੈ ਕਿ ਜਿੱਤਰਾ ਇਹ ਬਾਰਡਰ ਤੇ ਹੈ ਉਹਨਾਂ ਦੀ ਥੋੜੀ ਬੋਧੀ ਸਪੋਰਟ ਕਰੇ ਜਿੱਤਰਾ ਪਟਾਰੀ ਵਾਲਾ ਬਾਰਡਰ ਖੁੱਲਿਆ ਜੇ ਸਾਡੇ ਵਾਲਾ ਖਾਲੜੇ ਵਾਲਾ ਬਾਰਡਰ ਖੁੱਲ ਜੇ ਤੇ ਸਾਡੀ ਗਰੀਬ ਜਨਤਾ ਜਿਹੜੀ ਬੜੀ ਵਧੀਆ ਰੋਟੀ ਖਾ ਸਕਦੀ ਹੈ ਐਹੋ ਜਿਹਾ ਮੰਤਰੀ ਸਾਨੂੰ ਕੋਈ ਸਾਡੇ ਹਲਕੇ ਦੇ ਵਿੱਚ ਚਾਹੀਦਾ ਹੈ ਕਿ ਕਿਨੂੰ ਤੁਸੀਂ ਦੇਖਣਾ ਚਾਹੁੰਦੇ ਜੀ ਅਸੀਂ ਪੁੱਲਾ ਸਾਹਿਬ ਬਲੇ ਸਾਹਿਬ ਨੂੰ ਦੇਖਣਾ ਚਾਹੁੰਦੇ ਆ ਚੰਗੀ ਸੋਚ ਵਾਲੇ ਬੰਦੇ ਆ ਸਾਡੀ ਗਰੀਬਾਂ ਦੀ ਉਹ ਬਾਹ ਫੜਦੇ ਆ ਜਿੱਥੇ ਅਸੀਂ ਕਹਿੰਨੇ ਉਹ ਸਾਡੇ ਕੋਲ ਦਿਨ ਰਾਤ ਮਿਹਨਤ ਪੂਰੀ ਕਰਦੇ ਆ ਜਿਹੜੇ ਉਹਦੇ ਤੇ ਕੰਮ ਕਰ ਰਹੇ ਜੀ ਬੀਜੇਪੀ ਮੈਂ ਬੀਜੇਪੀ ਦੇ ਸਰਕਲ ਪ੍ਰਧਾਨ ਆ ਜੀ ਪਿੰਡ ਖਾੜੇ ਪਿੰਡ ਤੇ ਉਹ ਸਭ ਤੇ ਇਹ ਕੰਮ ਕਰਨ ਲਿਆ ਬੜਾ ਵਧੀਆ ਸਾਡਾ ਸਰਕਲ ਆ ਤੇ ਜੇ ਇਹ ਕਹਿੰਦੇ ਬੇਨਤੀ ਕਰਦੇ ਆ ਸਰਕਾਰ ਨੂੰ ਕਿ ਜੇ ਬਲੇ ਸਾਰੋ ਟਿਕਟ ਮਿਲੇ ਤੇ ਬਹੁਤ ਵਧੀਆ ਸਾਡਾ ਗਰੀਬਾਂ ਦਾ ਬਹੁਤ ਸੁਧਾਰ ਹੁੰਦਾ ਜਿਹੜੇ ਉਹਦੇ ਤੇ ਕੰਮ ਕਰ ਰਹੇ ਜੀ ਮੇਰਾ ਨਾਮ ਜੀ ਭੋਲਾ ਸਿੰਘ ਪੱਟੀ ਤੇ ਮੈਂ ਸਰ ਪਿਛਲੇ 3-4 ਮਹੀਨਾ ਤੋਂ ਮੰਨ ਲਓ ਮੈਨੂੰ ਪਾਰਟੀ ਨੇ ਬਹੁਤ ਵੱਡਾ ਮਾਨ ਬਖਸ਼ਿਆ ਵਾ ਮੈਨੂੰ ਰੇਲਵੇ ਬੋਰਡ ਦਾ ਮੈਂਬਰ ਲਾਇਆ ਵਾ ਹਾਂਜੀ ਜਿਸ ਤੱਕ ਗੱਲ ਰਹੀ ਜੀ ਬਲੇਅਰ ਸਾਹਿਬ ਦੀ ਬਲੇਅਰ ਸਾਹਿਬ ਸਾਡੇ ਐਸਸੀ ਭਾਈਚਾਰੇ ਦੇ ਨਾਲ ਬਿਲਕੁਲ ਖਲੋਤੇ ਹੱਥ ਬਣ ਕੇ ਠੀਕ ਹੈ ਜੀ ਤੇ ਇਹ ਵੀ ਇਹਨਾਂ ਨੂੰ ਮੰਨ ਲਓ ਦੇਣੀ ਚਾਹੀਦੀ ਆ ਐਸਸੀ ਭਾਈਚਾਰਾ ਸਾਡਾ ਬਲੇਅਰ ਸਾਹਿਬ ਦੇ ਨਾਲ ਅਤੇ મોદી ਸਾਹਿਬ ਦੇ ਨਾਲ ਆ ਜੀ ਹਾਂਜੀ ਇਸ ਤਰ੍ਹਾਂ ਦੇਖ ਲਈ ਜੇ ਤੁਸੀਂ ਕਿ ਹੋਰ ਵੀ ਜਿਹੜੇ ਆ ਉਹ ਵੀ ਟਿਕਟ ਦੇ ਦਾਵੇਦਾਰ ਆ ਤੁਸੀਂ ਜਿਆਦਾ ਇਹਨਾਂ ਨੂੰ ਕਿਉਂ ਪਸੰਦ ਕਰਦੇ ਸਰ ਸਾਡੇ ਭਾਈਚਾਰੇ ਦੇ ਨਾਲ ਨੇ ਅਸੀਂ 2 ਵਜੇ ਫੋਨ ਰਾਤ ਲਾਉਨੇ ਆ ਤੇ ਸਾਡਾ ਫੋਨ ਚੱਕ ਕੇ ਸਾਡੀਆਂ ਮੁਸ਼ਕਲਾਂ ਸੁਣਦੀ ਹੈ ਹਾਂਜੀ ਸਰ